ਬਸ ਚੰਦ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਲੋਕ ਸਭਾ ਤੋਂ ਚੋਣ ਲੜਨ ਲਈ ਮੈਦਾਨ ਵਿੱਚ ਉਤਰੇ ਉਮੀਦਵਾਰਾਂ ਵਿੱਚ ਇੱਕ ਹੋਰ ਉਮੀਦਵਾਰ ਦਾ ਵਾਧਾ ਹੋ ਗਿਆ ਹੈ ਤੇ ਇਸ ਦੇ ਵਾਧਾ ਹੋਣ ਨਾਲ ਹੁਣ ਇੱਥੇ ਗਿਣਤੀ ਉਮੀਦਵਾਰਾਂ ਦੀ 6 ਹੋ ਗਈ ਹੈ। ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਕਤਲ ਕਰਨ ਵਾਲੇ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਦਾ ਨਾਂ 6ਵੇਂ ਉਮੀਦਵਾਰ ਵਜੋਂ ਸਾਹਮਣੇ ਆਇਆ ਹੈ ਤੇ ਇਸ ਸੰਬੰਧੀ ਬਕਾਇਦਾ ਸਰਬਜੀਤ ਸਿੰਘ ਨੇ ਐਲਾਨ ਕਰ ਦਿੱਤਾ ਹੈ ਕਿ ਉਹ Faridkot ਤੋਂ ਲੋਕ ਸਭਾ ਲਈ ਆਜ਼ਾਦ ਉਮੀਦਵਾਰ ਹੋਣਗੇ। ਉਹਨਾਂ ਦੱਸਿਆ ਕਿ ਉਹਨਾਂ ਦੀ ਮਾਤਾ ਤੇ ਦਾਦਾ ਪਹਿਲਾਂ ਹੀ ਸਿਮਰਜੀਤ ਸਿੰਘ ਮਾਨ ਦੇ ਅਕਾਲੀ ਦਲ ਵੱਲੋਂ ਚੋਣ ਲੜ ਕੇ ਜਿੱਤ ਚੁੱਕੇ ਹਨ ਤੇ ਉਹ ਵੀ ਪਹਿਲਾਂ 2 ਵਾਰ ਚੋਣ ਲੜ ਚੁੱਕੇ ਹਨ, ਪਰ ਐਤਕੀ Faridkot ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਅਪੀਲ ਕਰਨ ਤੇ ਉਹਨਾਂ ਨੇ Faridkot ਲੋਕ ਸਭਾ ਹਲਕੇ ਨੂੰ ਚੁਣਿਆ ਤੇ ਇੱਥੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ ਤੇ ਬਹੁਤ ਜਲਦੀ Faridkot ਆ ਕੇ ਉਹ ਆਪਣੀ ਚੋਣ ਮੁਹਿੰਮ ਨੂੰ ਸ਼ੁਰੂ ਕਰਨਗੇ। ਜ਼ਿਕਰਯੋਗ ਹੈ ਕਿ Faridkot ਲੋਕ ਸਭਾ ਹਲਕੇ ਤੋਂ ਹੁਣ ਤੱਕ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਸਿੰਘ ਅਨਮੋਲ, ਭਾਜਪਾ ਵੱਲੋਂ ਹੰਸ ਰਾਜ ਹੰਸ, ਪਛੜੇ ਵਰਗ ਵੱਲੋਂ ਗਾਇਕ ਭੋਲਾ ਯਮਲਾ, ਫਰੀਡਮ ਫਾਈਟਰ ਪਾਰਟੀ ਵੱਲੋਂ ਕਰਮ ਸਿੰਘ, ਬਹੁਜਨ ਸਮਾਜ ਪਾਰਟੀ ਵੱਲੋਂ ਗੁਰਬਖਸ਼ ਸਿੰਘ ਚੌਹਾਨ ਵੱਲੋਂ ਆਪਣੀ ਚੋਣ ਮੁਹਿੰਮ ਪਹਿਲਾਂ ਹੀ ਹਲਕੇ ਵਿੱਚ ਪੂਰੇ ਜੋਰਾਂ ਸ਼ੋਰਾਂ ਨਾਲ ਚਲਾਈ ਹੋਈ ਹੈ ਤੇ ਹੁਣ ਇਹ 6ਵੇਂ ਉਮੀਦਵਾਰ ਨੇ ਆਪਣਾ ਨਾਮ ਐਲਾਨ ਦਿੱਤਾ ਹੈ। ਫੋਨ ਤੇ ਉਹਨਾਂ ਨਾਲ ਹੋਈ ਗੱਲਬਾਤ ਦੇ ਕੁਝ ਅੰਸ਼ ਤੁਹਾਨੂੰ ਸੁਣਾਉਣੇ ਆ ਕਿ ਉਹਨਾਂ ਦੇ ਪਰਿਵਾਰ ਨੇ ਕਿਉਂ ਫੈਸਲਾ ਕੀਤਾ ਕਿ ਉਹ Faridkot ਤੋਂ ਆ ਕੇ ਚੋਣ ਲੜਨਗੇ।
ਤੁਸੀਂ ਪਤਾ ਲੱਗਿਆ ਜੀ Faridkot ਇਲੈਕਸ਼ਨ ਲੜਨ ਦਾ ਕੀਤਾ ਐਲਾਨ ਜੀ।
ਹਾਂਜੀ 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 ਆਜ਼ਾਦ ਜੀ।
ਥੋੜਾ ਜਿਹਾ ਵਿਸਥਾਰ ਦੱਸਿਓ, ਕਿਹੜੀਆਂ ਕਿਹੜੀਆਂ ਧਿਰਾਂ ਸਪੋਰਟ ਕਰ ਰਹੀਆਂ ਆਪਾਂ ਨੂੰ ਤੇ ਕਿਹੜੇ ਪਰਿਵਾਰ ਨਾਲ ਸੰਬੰਧਿਤ ਆਪਾਂ?
ਹਲੇ ਜੀ ਕਿਸੇ ਨਾਲ ਹਲੇ ਨਾ ਜੀ ਸਾਡਾ ਜਿਹੜਾ ਸਪੋਰਟ ਕੀਹਤੋਂ ਲੈਣੀ ਹੈ, ਕਿਹਦੇ ਨਾਲ ਗੱਲ ਕਰਨੀ ਹੈ, ਇਹ ਨਾ ਹਲੇ ਭਾਜੀ ਸਾਡਾ ਸਾਰਾ ਮੀਟਿੰਗਾਂ ਦਾ ਦੌਰ ਚੱਲਦਾ ਪਿਆ ਹੈ।
ਜੀ।
ਇਹ ਹਲੇ ਅਸੀਂ ਨਾ ਮੀਟਿੰਗਾਂ ਕਰਦੇ ਪਏ ਹਾਂ, ਜਦੋਂ ਸਾਡੀਆਂ ਮੀਟਿੰਗਾਂ ਹੋ ਗਈਆਂ, ਸਾਰਾ ਹੈ ਨਾ ਫਾਈਨਲ ਹੋ ਗਿਆ, ਉਦੋਂ ਅਸੀਂ ਇਹ ਗੱਲਾਂ ਅਸੀਂ ਉਦੋਂ ਦੱਸਾਂਗੇ ਵੀ ਕਿਹਦੇ ਸਾਡੇ ਨਾਲ ਚੱਲਣਾ ਹੈ, ਕਿਹਨੂੰ ਅਸੀਂ ਨਾਲ ਚਲਾਉਣਾ ਹੈ,
ਜੀ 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 ਜੀ। ਪਰ ਚੋਣਾਂ ਲੜਨਾ ਤੈਅ ਆ।
ਹੈ ਨਾ। ਹਾਂ, ਸਾਰਾ ਵਿਸਤਾਰ ਦੱਸਾਂਗੇ, ਕਮੇਟੀ ਬਣਾਵਾਂਗੇ, ਕਿਉਂਕਿ ਕਮੇਟੀ ਬਣਾ ਕੇ ਫੇਰ ਅਸੀਂ ਪੂਰੀ ਰਣਨੀਤੀ ਬਣਾ ਕੇ ਚੋਣ ਲੜਾਂਗੇ।
ਜੀ
ਕਮੇਟੀ ਬਣਾਵਾਂਗੇ, ਗੱਡੀਆਂ ਦੀ ਜ਼ਿੰਮੇਵਾਰੀ ਕਿਹਦੀ ਹੈ, ਸਾਰਾ ਪੋਸਟਰਾਂ ਦੀ ਕਿਹਦੀ, ਐਵੇਂ ਪੂਰਾ ਕਰਾਂਗੇ।
ਜੀ। ਪਰ ਚੋਣ ਲੜਨਾ ਤੈਅ ਆ Faridkot ਤੋਂ ਜੀ।
101% ਜੀ।
ਤੇ ਆਪਾਂ ਕਿਹੜੇ ਪਰਿਵਾਰ ਨਾਲ ਸੰਬੰਧਿਤ ਆ ਜੀ?
ਆਪਾਂ ਜੀ ਸ਼ਹੀਦ ਭਾਈ ਬੇਅੰਤ ਸਿੰਘ।
ਤੇ ਪਰਿਵਾਰ ਨੇ ਪਹਿਲਾਂ ਕਿਸੇ ਨੇ ਚੋਣ ਲੜੀ ਹੋਵੇ ਆਪਣੇ ਪਰਿਵਾਰ ਚੋਂ?
ਮੇਰੇ ਮੰਮੀ ਵੀ MP ਸੀ ਜੀ 89 ਦੇ ਵਿੱਚ, ਜਦੋਂ ਬਾਬਾ ਜੋਗਿੰਦਰ ਸਿੰਘ ਦੀ ਅਗਵਾਈ ਦੇ ਵਿੱਚ। ਹਾਂ, ਉਦੋਂ ਉਸ ਅਗਵਾਈ ਜਦੋਂ ਬਾਬਾ ਜੋਗਿੰਦਰ ਸਿੰਘ ਨੇ ਅਗਵਾਈ ਕੀਤੀ ਸੀ, ਉਸ ਟਾਈਮ ਸਾਡੇ ਮਾਤਾ ਜੀ ਤੇ ਸਾਡੇ ਦਾਦਾ ਜੀ ਵੀ MP ਬਣੇ ਸੀ ਤੇ
ਜੀ ਜੀ
ਮਤਲਬ ਰਹਿ ਚੁੱਕੇ ਆ ਤੇ ਹੁਣ ਮੈਂ ਵੀ ਇੱਕ ਦੋ ਵਾਰੀ ਚੋਣਾਂ ਲੜ ਲਈਆਂ ਜੀ ਬਠਿੰਡੇ ਤੇ ਭਦੌੜ ਤੋਂ।
ਜੀ ਜੀ। ਤੇ ਆਪਣੇ ਦਾਦਾ ਜੀ ਕਿੱਥੋਂ ਰਹੇ ਆ ਤੇ ਮੰਮੀ ਕਿੱਥੋਂ ਰਹੇ ਆ ਜੀ ਐਮਪੀ?
ਮੰਮੀ ਰੋਪੜ ਤੋਂ ਰਹੇ ਆ ਜੀ, ਦਾਦਾ ਜੀ ਰਹੇ ਆ ਬਠਿੰਡੇ ਤੋਂ।
Faridkot ਨੂੰ ਚੋਣ ਕਰਨ ਦਾ ਕੀ ਆਧਾਰ ਬਣਾਇਆ ਜੀ ਤੁਸੀਂ ਕਿ ਇਸ ਕਰਕੇ ਅਸੀਂ Faridkot ਤੋਂ ਲੜਾਂਗੇ ਜੀ ਚੋਣ?
ਮੇਰਾ ਜੀ ਚੋਣ ਦਾ ਆਧਾਰ ਐਵੇਂ ਹੈ ਜੀ, ਦੇਖੋ ਬਈ ਜੋ ਵੀ ਸਾਡੇ ਫਾਦਰ ਸਾਹਿਬ ਦੀ ਕੁਰਬਾਨੀ ਹੈ ਨਾ, ਉਹ ਕੁਰਬਾਨੀ ਨੂੰ ਪਹਿਲੀ ਗੱਲ ਤਾਂ ਸਾਰੇ ਪੰਜਾਬ ਦੇ ਲੋਕ ਹੀ ਨਤਮਸਤਕ ਹੁੰਦੇ ਆ ਜੀ, ਹਨਾ, ਮੰਨਦੇ ਆ ਜੋ ਵੀ ਸਿੱਖ ਸੋਚ ਵਾਲੇ ਆ।
ਜੀ ਜੀ।
ਤਾਂ ਇਹ ਜਿਹੜੇ Faridkot ਵਾਲੇ ਆ ਹਲਕੇ ਦੇ ਸੰਗਤ ਮੇਰੇ ਕੋਲੇ ਆਈ ਸੀ, ਲੋਕੀ ਆਏ ਸੀ, ਕਹਿੰਦੇ ਭਾਈ ਸਾਹਿਬ ਬਈ ਤੁਸੀਂ ਸਾਡੇ ਹਲਕੇ ਤੋਂ ਚੋਣ ਲੜੋ। ਹਾਂ, ਫਿਰ ਮੈਂ ਤਾਂ ਫਿਰ Faridkot ਦਾ ਮਨ ਬਣਾਇਆ ਜੀ।
ਠੀਕ। ਤੇ ਤੁਹਾਡੇ ਪਰਿਵਾਰ ਨੇ ਤਾਂ ਮੇਰਾ ਖਿਆਲ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਲੜੀਆਂ ਚੋਣਾਂ?
ਮੈਂ ਹੀ ਲੜੀਆਂ ਜੀ ਦੋ ਵਾਰੀ।
ਤੁਸੀਂ ਲੜੀਆਂ। ਤੇ ਮਾਨ ਸਾਹਿਬ ਨੇ ਐਤਕੀ ਕੋਈ ਆਫਰ ਨਹੀਂ ਕੀਤੀ ਤੁਹਾਨੂੰ ਟਿਕਟ ਦੀ?
ਅਸਲ ਗੱਲ ਜੀ, ਮੈਂ ਪਹਿਲਾਂ ਵੀ ਨਹੀਂ ਕਦੇ ਮਾਨ ਸਾਹਿਬ ਨੂੰ ਕਿਹਾ ਮੈਨੂੰ ਟਿਕਟ ਦਿਓ।
ਅੱਛਾ ਜੀ।
ਨਹੀਂ, ਉਹ ਆਪੇ ਹੀ ਅਪਰੋਚ ਕਰਦੇ ਸੀ ਜੀ, ਸਾਡੇ ਵੱਲੋਂ ਲੜ ਲਓ, ਸਾਡੇ ਵੱਲੋਂ ਦੋਹੇ ਵਾਰੀ। ਮੈਂ ਨਹੀਂ ਜੀ ਉਹਨਾਂ ਨੂੰ ਕਦੀ ਕਿਹਾ, ਨਾ ਮੈਂ ਕਦੇ ਉਹਨਾਂ ਦੀ ਪਾਰਟੀ ਚੋਂ ਅਹੁਦਾ ਲਿੱਤਾ ਹੈ ਕੋਈ।
ਜੀ ਜੀ ਜੀ।
ਆਪੇ ਹੀ ਆਉਂਦੇ ਸੀ, ਜੇ ਜਦ ਉਹਨਾਂ ਨੂੰ ਲੋੜ ਸਮਝਦੇ ਸੀ ਆ ਜਾਂਦੇ ਸੀ, ਹੁਣ ਸਮਝਦੇ ਹੋਣੇ ਆ ਵੀ ਨਹੀਂ ਲੋੜ, ਨਹੀਂ ਆਏ।
ਜੀ। ਐਤਕੀ ਤੁਸੀਂ ਇਕੱਲੇ ਆਜ਼ਾਦ ਤੌਰ ਤੇ ਉਤਰ ਰਹੇ ਆ ਚੋਣਾਂ 'ਚ?
ਬਿਲਕੁਲ ਜੀ ਬਿਲਕੁਲ। ਵੈਸੇ ਮੈਂ ਆਪਣਾ ਜੋ ਰਿਸਪੌਂਸ ਦੇਖਿਆ ਹੈ ਸੰਗਤ ਦਾ ਸਾਰਾ ਕੁਝ, ਮੈਂ ਸੋਚਦਾ ਵੀ ਜਦੋਂ ਅਸੀਂ ਕਿਸੇ ਵੀ ਧੜੇ ਨਾਲ ਲੱਗਦੇ ਆ ਨਾ, ਕਿਸੇ ਵੀ ਪਾਰਟੀ ਦੇ ਨਾਲ ਲੱਗਦੇ ਖੜੇ ਹੁੰਦੇ ਆ ਵੱਲੋਂ, ਉਹਦਾ ਸਾਨੂੰ ਨੁਕਸਾਨ ਹੈ, ਉਹਦਾ ਫਾਇਦਾ ਨਹੀਂ ਹੈ।
ਜੀ
ਹਾਂ, ਕਿਉਂਕਿ ਹਰੇਕ ਪਾਰਟੀ ਦੇ ਜਿੱਦਾਂ ਹੁਣ ਆਪਾਂ ਇੰਡੀਪੈਂਡੈਂਟ ਹੈ, ਇੰਡੀਪੈਂਡੈਂਟ ਜਿਹੜਾ ਮਰਜ਼ੀ ਮੇਰੀ ਸਪੋਰਟ ਕਰੇ, ਸਪੋਜ਼ ਫੋਰ ਐਗਜ਼ਾਮਪਲ ਮੈਨੂੰ 100 ਬੰਦੇ ਸਪੋਰਟ ਕਰਦੇ ਆ, ਮੈਂ ਉਹੀ ਸਰਬਜੀਤ ਸਿੰਘ ਮਾਨ ਵੱਲੋਂ ਖੜਾ ਹੋ ਗਿਆ, ਜਿਹੜੇ ਉਸ 100 ਬੰਦਿਆਂ ਚੋਂ ਜਿਹੜੇ 20 ਬੰਦਿਆਂ ਦੀ ਮਾਨ ਨਾਲ ਨਹੀਂ ਬਣਦੀ, ਉਹ ਪਿੱਛੇ ਹਟ ਜਾਣਗੇ, 80 ਬੰਦੇ ਹੀ ਰਹਿ ਜਾਣਗੇ।
ਜੀ ਜੀ। ਜੀ। ਜੀ ਜੀ ਜੀ।
ਹਾਂ, ਇੰਡੀਪੈਂਡੈਂਟ ਖੜ ਕੇ ਠੀਕ ਹੈ ਜੀ, ਕਿਉਂਕਿ ਅਸੀਂ ਤਾਂ ਸਾਰਿਆਂ ਦੇ ਸਾਂਝੇ ਆ, ਕੋਈ ਇੱਕ ਪਾਰਟੀ ਦੇ ਤਾਂ ਹੈ ਕੋਈ ਨਹੀਂ, ਹਨਾ ਜੀ।
ਤੇ ਜੀ ਜੀ
ਬਾਕੀ ਇਹ ਹੈ ਵੀ ਬਾਕੀ ਇੰਡੀਪੈਂਡੈਂਟ ਰਹਿ ਕੇ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪਰਿਵਾਰ ਕਰਕੇ।
ਜੀ ਜੀ। ਤੇ ਕਦੋਂ ਤੱਕ ਤੁਸੀਂ ਪਲੈਨਿੰਗ, ਕਦੋਂ ਤੱਕ ਦੀ ਪਲੈਨਿੰਗ ਕੀਤੀ ਹੈ ਜੀ Faridkot ਹਲਕੇ ਦੇ ਚੋਣ ਪ੍ਰਚਾਰ ਲਈ ਉਤਰਨ ਦੀ? ਕੋਈ ਟਾਈਮ ਫਿਕਸ ਕੀਤਾ ਹੋਵੇ ਕਿ ਇੰਨੇ ਦਿਨਾਂ ਤੱਕ ਆ ਜਾਣਾ?
ਸਾਡਾ ਨਾ ਜੀ 2-4 ਦਿਨਾਂ ਲਈ ਆਪਣਾ ਮੀਟਿੰਗਾਂ ਦਾ ਦੌਰ ਚੱਲੂਗਾ ਜੀ, 2-4 ਦਿਨ ਹੋਰ, ਕਿਉਂਕਿ ਐਕਚੁਅਲੀ ਨਾ ਸਾਡਾ ਪੁਰਾਣਾ ਤੋਂ ਪੁਰਾਣਾ, ਨਵੇਂ ਤੋਂ ਨਵਾਂ ਵਰਕਰ ਹੈ ਜਿੰਨੇ ਵੀ, ਅਸੀਂ ਸਾਰਿਆਂ ਨਾਲ ਇੱਕ ਵਾਰੀ ਬਹਿ ਕੇ ਮੀਟਿੰਗ ਕਰਨਾ ਚਾਹੁੰਦੇ ਆ ਬਈ ਅਸੀਂ ਚੋਣ ਮੈਦਾਨ ਚ ਉਤਰਨਾ ਹੈ ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਭਾਈ ਵੀ ਤੁਸੀਂ ਸਾਡਾ ਸਾਥ ਦਓਗੇ?
ਜੀ ਜੀ। ਜੀ।
ਹਾਂ, ਬਸ ਇਸ ਗੱਲ ਕਰਕੇ ਅਸੀਂ ਰਿਸਪੌਂਸ ਲੈ ਰਹੇ ਹਾਂ ਆਪਣੇ ਜਿੰਨੇ ਵੀ ਜਾਣ ਪਛਾਣ ਵਾਲੇ ਆ, ਹਨਾ ਜੀ। ਮੈਂ ਹਾਂ ਬਸ ਫਿਰ ਉਹ ਜਿੱਦਾਂ ਹੀ ਉਹਨਾਂ ਦੀਆਂ ਸਾਰੀਆਂ ਮੀਟਿੰਗਾਂ ਦਾ ਦੌਰ ਖਤਮ ਹੋ ਗਿਆ, ਫਿਰ ਅਸੀਂ ਕਮੇਟੀ ਦਾ ਗਠਨ ਕਰਕੇ ਫਿਰ ਪ੍ਰੈਸ ਕਾਨਫਰੰਸ ਕਰਕੇ ਆਪ ਜੀ ਨੂੰ ਸਾਰਾ ਕੁਝ ਦੱਸ ਦਾਂਗੇ, ਫਿਰ ਉਸ ਤੋਂ ਬਾਅਦ ਚੋਣ ਪ੍ਰਚਾਰ।